ਬੁਢਲਾਡਾ ਵਿਖੇ ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਚੋਣ ਰੈਲੀ ਨੂੰ ਸੰਬੋਧਨ ਕੀਤਾ ਹੈ। ਦੱਸ ਦਈਏ ਕਿ ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਤੇ ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲਿਜਾਣ ਦੇ ਲਈ ਲੋਟੂ ਲੋਕਾਂ ਤੋਂ ਪੰਜਾਬ ਨੂੰ ਬਚਾਉਣਾ ਬੇਹੱਦ ਜ਼ਰੂਰੀ ਹੈ। ਉਹਨਾਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਲੋਕਾਂ ਨੂੰ ਅਪੀਲ ਵੀ ਕੀਤੀ ਹੈ।
ਜੇ ਪੁੱਠੇ ਪਾਸਿਓਂ ਖੋਲਣ ਲੱਗ ਗਏ ਨਾ, ਸਮਝ ਲਓ ਅੱਧੀ ਦਿਹਾੜੀ ਗਈ। ਪੁੱਠੇ ਪਾਸਿਓਂ ਤਾਂ ਬਹੁਤ ਔਖਾ ਹੋ ਜਾਂਦਾ। ਜੇ ਸਿੱਧੇ ਪਾਸਿਓਂ ਉਹ ਦੋਨੇ ਸਿਰੇ ਜੇ ਥਿਆ ਜਾਣ, ਬਸ ਫਿਰ ਤਾਂ ਐ ਹੁੰਦਾ ਬਸ। ਸੋ ਮੈਂ ਉਹ ਸਿਰੇ ਜੇ ਭਾਲ ਲਏ, ਹੁਣ ਬੋਰੀ ਛੇਤੀ ਖੁੱਲ ਜੋ ਵਿਕਾਸ ਵਾਲੀ ਆਪਣੀ। ਕਰ ਵੀ ਦਿੱਤਾ, ਜਿੰਨਾ ਕੁ ਹੋਇਆ ਉਦੋਂ ਵੱਧ ਕੀਤਾ। ਪਹਿਲਾਂ ਤਾਂ ਇਹਨਾਂ ਦੀਆਂ ਪੈਨਸ਼ਨਾਂ ਬੰਦ ਕੀਤੀਆਂ। ਪਹਿਲਾਂ ਤਾਂ ਤੁਸੀਂ ਆਓ, ਮੈਂ ਕਿਹਾ ਇੱਧਰ ਹੱਥ ਬੰਨ ਕੇ ਫੋਟੋਆਂ ਖਿਚਾ ਲੈਂਦੇ ਹੋ, ਸੇਵਾ ਦਾ ਮੌਕਾ ਦਿਓ। ਬਾਅਦ 'ਚ ਸੇਵਾ ਦੀ ਪੈਨਸ਼ਨ ਮੰਗਦੇ ਹੋ ਤੁਸੀਂ। ਸੇਵਾ ਦੀ ਪੈਨਸ਼ਨ ਕਾਹਦੀ? ਆ ਮੁਲਾਜ਼ਮ ਬੈਠੇ ਨੇ, ਇਹਨਾਂ ਦੀਆਂ ਪੈਨਸ਼ਨਾਂ ਦਾ ਰੌਲਾ ਚੱਲੀ ਜਾਂਦਾ, ਇਹਨਾਂ ਦਾ ਕੋਈ ਕਰਦਾ ਨਹੀਂ, ਆਪਦੀਆਂ ਪੰਜ ਪੰਜ ਲਾ ਰੱਖੀਆਂ, ਸਾਰੀਆਂ ਕੱਟਤੀਆਂ। ਮੈਂ ਰੋਣ ਲੱਗ ਗਏ, ਐ ਨਾ ਕਰੋ। ਮੈਂ ਕਿਹਾ ਜੇ ਜ਼ਿਆਦਾ ਬੋਲੋਗੇ ਨਾ, ਮੈਂ ਇੱਕ ਵੀ ਕੱਟ ਦੂੰ। ਹੁਣ ਜੇ ਇੱਕ ਲੈਣੀ ਆ, ਲੈ ਲਓ। ਫਿਰ ਨੌਕਰੀਆਂ ਦੇਣ ਦਾ ਕੰਮ ਸ਼ੁਰੂ ਕੀਤਾ। ਸੁਪਰੀਮ ਕੋਰਟ 'ਚ, ਹਾਈ ਕੋਰਟ 'ਚ ਕਈ ਰਿਟਾਂ ਪਈਆਂ ਹੋਈਆਂ ਸੀ, ਉਹ ਪਹਿਲਾਂ ਕਲੀਅਰ ਕੀਤੀਆਂ। ਫਿਰ ਜਿੰਨੀਆਂ ਜਿੰਨੀਆਂ ਕਲੀਅਰ ਹੋਈ ਗਈਆਂ, ਹਰੇਕ ਮਹਿਕਮੇ ਦੀਆਂ ਓਨੀਆਂ ਓਨੀਆਂ ਨੌਕਰੀਆਂ ਦੇਈ ਗਏ। ਅੱਜ 43,000 ਨੌਕਰੀਆਂ ਦੇ ਕੇ ਤੁਹਾਡਾ ਪੁੱਤ ਤੁਹਾਡੇ ਸਾਹਮਣੇ ਖੜਾ ਹੈ। ਫਿਰ ਵੀਰੋ, ਬਿਜਲੀ ਦੇ ਬਿੱਲ, ਮੈਂ ਕਿਹਾ ਵੀ 300 ਯੂਨਿਟ ਮਹੀਨੇ ਦੇ 600 ਹੋ ਗਏ, 2 ਮਹੀਨੇ ਬਾਅਦ ਬਿੱਲ ਆਉਂਦਾ ਹੈ, ਚਾਹੇ ਦੋ ਏਸੀ ਲੱਗੇ ਹੋਏ ਨੇ ਕਿਸੇ ਦੇ, ਚਾਹੇ ਉਹ ਦਲਿਤ ਗਰੀਬ ਪਰਿਵਾਰ ਹੈ, ਬਿਜਲੀ ਦਾ ਮੀਟਰ 600 ਤੋਂ ਘੱਟ ਹੋਣਾ ਚਾਹੀਦਾ ਹੈ, ਬਿੱਲ ਮਾਫ ਹੈ। ਨਾਲੇ ਥਰਮਲ ਪਲਾਂਟ ਖਰੀਦ ਲਿਆ ਇੱਕ, ਘਾਟੇ 'ਚ ਸੀ ਪ੍ਰਾਈਵੇਟ ਥਰਮਲ ਪਲਾਂਟ, ਅਸੀਂ ਕਿਹਾ ਅਸੀਂ ਚਲਾ ਕੇ ਦਿਖਾਉਂਦੇ ਹਾਂ। ਕਦੇ ਸੁਣਿਆ ਸੀ ਪਹਿਲਾਂ? ਸਰਕਾਰਾਂ ਤਾਂ ਵੇਚਦੀਆਂ ਹੁੰਦੀਆਂ ਸੀ, ਖਰੀਦਦੀਆਂ ਥੋੜੀ ਹੁੰਦੀਆਂ ਸੀ। ਇਹ ਫਰਕ ਹੈ, ਇਹ ਨੀਅਤ ਦਾ ਫਰਕ ਹੈ। ਤੁਹਾਡੇ ਨਾਲ ਆ, ਹਰ ਵਕਤ ਤੁਹਾਡੇ ਨਾਲ ਆ, ਐਂ ਰਹਾਂਗੇ। ਐਕਸ ਸਰਵਿਸਮੈਨ ਜਿਹੜੇ ਮੁਲਾਜ਼ਮ ਨੇ, ਉਹਨਾਂ ਲਈ ਬਹੁਤ ਸਾਰੀਆਂ ਸਕੀਮਾਂ ਅਸੀਂ ਬਣਾ ਰਹੇ ਹਾਂ। OPS ਤੇ ਮੇਰੀ ਗੱਲ ਚੱਲ ਰਹੀ ਹੈ, 20,000 ਕਰੋੜ ਰੁਪਏ ਰੋਕਣ ਨੂੰ ਫਿਰਦੇ ਆ ਉਹ। ਆ 4 ਜੂਨ ਨੂੰ ਸਰਕਾਰ ਬਣ ਜੇ ਇੰਡੀਆ ਗਠਬੰਧਨ ਦੀ, ਤਾਂ ਉਹ 20,000 ਕਰੋੜ ਵੀ ਜਿਹੜਾ ਪੈਨਸ਼ਨ ਵਾਲਿਆਂ ਦਾ ਹੈ, ਉਹ ਵੀ ਆ ਜੇ ਤੇ ਨਾਲੇ ਓਲਡ ਪੈਨਸ਼ਨ ਸਕੀਮ ਆਪਾਂ ਲਾਗੂ ਕਰਨਾ ਹੈ, ਕਿਉਂਕਿ ਇਹ ਮੁਲਾਜ਼ਮਾਂ ਦਾ ਪੈਸਾ ਹੈ, ਮੁਲਾਜ਼ਮਾਂ ਨੂੰ ਮਿਲਣਾ ਚਾਹੀਦਾ ਹੈ। ਉਹਨਾਂ ਨੂੰ ਬਿਨਾਂ ਪੁੱਛੇ ਕਿਵੇਂ ਲਾ ਦਿੰਦੇ ਨੇ? ਮੁਲਾਜ਼ਮਾਂ ਦੇ ਪੈਸੇ ਨੂੰ ਕਿਸੇ ਬੈਂਕ 'ਚ ਲਾਤਾ, ਉਹ ਬੈਂਕ ਨੂੰ ਵਿਜੇ ਮਾਲੀਆ ਲੁੱਟ ਕੇ ਭੱਜ ਗਿਆ। ਤਾਂ ਫਿਰ ਵਿਜੇ ਮਾਲੀਆ ਨੇ ਬੈਂਕ ਨਹੀਂ ਲੁੱਟੀ, ਉਹਨੇ ਮੁਲਾਜ਼ਮ ਲੁੱਟੇ ਨੇ। ਕਈ ਮੁਲਾਜ਼ਮ ਇਹੋ ਜਿਹੇ ਨੇ, 40-40 ਸਾਲ ਨੌਕਰੀ ਕਰਕੇ 2-2000 ਰੁਪਏ ਪੈਨਸ਼ਨ ਮਿਲ ਰਹੀ ਹੈ। ਕਹਿੰਦੇ ਜੀ ਤੁਹਾਡਾ ਪੈਸਾ ਸ਼ੇਅਰ ਮਾਰਕੀਟ 'ਚ ਲਾਇਆ ਸੀ, ਉਹ ਡੁੱਬ ਗਿਆ। ਇਹ ਕਿਵੇਂ ਹੋ ਸਕਦਾ ਵੀ?
ਸੋ ਮੇਰੇ ਕੋਲ, ਮੈਂ ਖੁਦ ਇੱਕ ਮੁਲਾਜ਼ਮ ਦਾ ਬੇਟਾ, ਇਸ ਮਾਮਲੇ 'ਚ ਮੈਂ ਗਰੰਟੀ ਲੈਣਾ। ਬਾਕੀ ਫੌਜੀ ਭਰਾ ਨੇ, ਉਹਨਾਂ ਦਾ ਮਾਨ ਸਨਮਾਨ ਆਪਾਂ ਕਰਦੇ ਹਾਂ। ਆ ਮੌੜਾਂ ਵਾਲਾ ਮੁੰਡਾ ਅਗਨੀਵੀਰ ਵਾਲਾ, ਉਹਨੂੰ ਸਲਾਮੀ ਨਹੀਂ ਦਿੱਤੀ। ਅਸੀਂ ਪੁਲਿਸ ਤੋਂ ਦਵਾਈ ਸਲਾਮੀ। ਉਦੋਂ ਬਾਅਦ ਚ ਮੈਂ ਗ੍ਰਹਿ ਮੰਤਰੀ ਨੂੰ ਕਿਹਾ ਕਿ ਆਹ ਕੀ ਕਰ ਰਹੇ ਹੋ ਤੁਸੀਂ? ਸਾਡੇ ਧੀਆਂ ਪੁੱਤ ਹਿੱਕਾਂ ਡਾਹੀ ਬੈਠੇ ਆ ਬਾਰਡਰਾਂ ਤੇ, 10-10, 12-12 ਗੋਲੀਆਂ ਉਹਨਾਂ ਦੀ ਛਾਤੀ 'ਚ ਹੀ ਰਹਿ ਜਾਂਦੀਆਂ ਨੇ ਜਦੋਂ ਸ਼ਹੀਦ ਹੋ ਜਾਂਦੇ ਨੇ, ਤੇ ਤੁਸੀਂ ਚਾਰ ਫਾਇਰ ਨਹੀਂ ਕਰ ਸਕਦੇ ਉਹਨਾਂ ਦੇ ਸਲਾਮੀ ਦੇ ਤੌਰ ਤੇ? ਫਿਰ ਦੁਬਾਰਾ ਕਰਵਾਈ, ਖੰਨੇ ਦਾ ਮੁੰਡਾ ਸੀ ਜਿਹੜਾ, ਉੱਥੇ ਕਰਵਾਈ। ਸੋ ਅਸੀਂ ਮਾਨ ਸਨਮਾਨ ਦਿੰਨੇ ਆ।